ਇਹ ਤਾਂ ਸੀਗੇ ਜੋ ਮੈਸੇਜ ਆਉਂਦੇ ਆ, ਜੋ ਆਡੀਓ ਕਾਲਸ ਆਉਂਦੀਆਂ ਨੇ A I technique ਨਾਲ, ਆਰਟੀਫਿਸ਼ੀਅਲ ਇੰਟੈਲੀਜੈਂਸੀ ਫਰਾਡ ਚੱਲ ਰਿਹਾ। ਉਹ ਜਾਂ ਤਾਂ ਕਿਸੇ ਪੁਲਿਸ ਅਫਸਰ ਦੀ ਕਾਲ ਆਉਂਦੀ ਆ ਜਾਂ ਕਿਸੇ ਆਰਮੀ ਅਫਸਰ ਦੀ ਕਾਲ ਆ ਜਾਂਦੀ ਆ। ਮੋਸਟਲੀ ਕਾਲ ਤਾਂ ਇਦਾਂ ਦੀ ਆ ਰਹੀਆਂ ਨੇ, ਉਹ ਆ ਵੀ ਸੀਨੀਅਰ ਸਿਟੀਜ਼ਨ ਨੂੰ ਰਹੀਆਂ ਨੇ ਕਿ ਤੁਹਾਡਾ ਫੈ- ਕਿਸੇ ਫੈਮਿਲੀ ਮੈਂਬਰ ਦਾ ਜਾਂ ਤੁਹਾਡਾ ਬੇਟਾ ਅਰੈਸਟ ਕਰ ਲਿਆ ਸੀ, ਸਾਨੂੰ ਲੱਗ ਰਿਹਾ ਕਿ ਉਹਨੇ ਕੋਈ ਗਲਤੀ ਨਹੀਂ ਹੈ, ਬਟ ਅਸੀਂ ਫਿਰ ਆਪਣੀ ਵੈਰੀਫਿਕੇਸ਼ਨ ਲਈ ਉਹਨਾਂ ਨੂੰ ਕਹਿੰਦੇ ਆ ਕਿ ਸਾਡੇ ਬੇਟੇ ਨਾਲ ਗੱਲ ਕਰਵਾ ਦਿਓ। ਉਹ ਗੱਲ ਕਰਵਾ ਦਿੰਦੇ ਆ, ਸੇਮ ਆਵਾਜ਼ ਹੁੰਦੀ ਆ, ਉਹ ਆਰਟੀਫਿਸ਼ੀਅਲ ਇੰਟੈਲੀਜੈਂਸੀ ਟੈਕਨੀਕ ਨਾਲ ਬਣਾਈ ਹੁੰਦੀ ਆ, ਅਸੀਂ ਪਹਿਚਾਣ ਵੀ ਨਹੀਂ ਕਰ ਪਾਉਂਦੇ। ਸਾਨੂੰ ਲੱਗਦਾ ਕਿ ਸਾਡੇ ਬੇਟੇ ਦੀ ਆਵਾਜ਼ ਆ, ਉਹ ਮੁਸੀਬਤ ਦੇ ਵਿੱਚ ਆ। ਉਹ ਕਹਿੰਦੇ ਜੀ ਨਹੀਂ, ਇਹਨਾਂ ਤੇ ਕੇਸ ਪੈਣਾ ਹੈ, ਤੁਹਾਨੂੰ ਇੱਕ ਅਕਾਊਂਟ ਨੰਬਰ ਭੇਜ ਰਹੇ ਆ, ਇਸ ਅਕਾਊਂਟ ਦੇ ਵਿੱਚ ਟ੍ਰਾਂਜੈਕਸ਼ਨ ਕਰ ਦਿਓ, ਉਸ ਤੋਂ ਬਾਅਦ ਅਸੀਂ ਤੁਹਾਡੇ ਬੇਟੇ ਨੂੰ ਛੱਡ ਦੇਵਾਂਗੇ। ਐਦਾਂ ਦੇ ਬਹੁਤ ਸਾਰੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਦੇ ਮੈਂਬਰਾਂ ਨਾਲ ਬਹੁਤ ਸਾਰੇ ਕੇਸ ਹੋਏ ਆ। ਅ, ਅੰਬਾਲਾ ਦੇ ਵਿੱਚ ਗਿਆਰਾਂ ਲੱਖ ਰੁਪਏ ਦਾ ਫਰਾਡ ਹੋਇਆ, ਉਹ ਵੀਡੀਓ ਕਾਲ ਰਾਹੀਂ ਹੋਇਆ ਸੀ। ਆਰਟੀਫਿਸ਼ੀਅਲ ਇੰਟੈਲੀਜੈਂਸੀ ਵੀਡੀਓ ਕਾਲ ਆਉਂਦੀ ਹੈ, ਇਹ ਤਾਂ ਆਡੀਓ ਕਾਲ ਰਾਹੀਂ। ਇਹਦੇ ਵਿੱਚ ਬਚਣ ਦਾ ਇਹ ਤਰੀਕਾ ਹੈ ਕਿ ਜੋ ਉਸ ਨੰਬਰ ਤੋਂ ਕਾਲ ਆ ਰਹੀ ਹੈ, ਕਈ ਵਾਰ ਉਹ ਜੋ ਸਾਡੇ ਫੈਮਿਲੀ ਦਾ ਮੈਂਬਰ ਦਾ ਨੰਬਰ ਹੈ ਨਾ, ਉਸ ਨੰਬਰ ਤੇ ਕਾਲ ਆ ਰਹੀ ਹੁੰਦੀ ਹੈ। ਉਸ ਜੋ ਤੁਹਾਡਾ ਜਿਸ ਦੀ ਉਹ ਗੱਲ ਕਰ ਰਹੇ ਆ, ਤੁਹਾਡੇ ਬੇਟੇ ਦੀ ਜਾਂ ਕਿਸੇ ਫੈਮਿਲੀ ਮੈਂਬਰ ਦੀ ਜਾਂ ਰਿਲੇਟਿਵ ਦੀ, ਤਾਂ ਉਹਨਾਂ ਨੂੰ ਤੁਸੀਂ ਆਫਲਾਈਨ ਕਾਲ ਕਰੋ, ਕਦੇ ਵੀ ਆਨਲਾਈਨ ਕਾਲ ਨਾ ਕਰੋ। ਆਨਲਾਈਨ ਕਾਲ ਫਿਰ ਚਲੀ ਜਾਣੀ ਆ। ਆਫਲਾਈਨ ਕਾਲ ਕਰਕੇ ਪਤਾ ਕਰੋ, ਜੇ ਨਹੀਂ ਫਿਰ ਵੀ ਉਹਨਾਂ ਦਾ ਨੰਬਰ ਲੱਗ ਰਿਹਾ ਤਾਂ ਤੁਸੀਂ ਉਹਨਾਂ ਨਾਲ ਜੋ ਉਹਨਾਂ ਦੇ ਕਲੀਗਸ ਨੇ ਜਾਂ ਕੋਈ ਫੈਮਿਲੀ ਮੈਂਬਰ ਆ, ਉਹਨਾਂ ਨੂੰ ਕਾਲ ਕਰਕੇ ਪੁੱਛ ਸਕਦੇ ਹੋ ਕਿ ਉਹ ਕਿੱਥੇ ਨੇ। ਕਦੇ ਵੀ ਆਨਲਾਈਨ ਕੋਈ ਵੀ ਐਕਸ਼ਨ ਨਾ ਲਓ। ਦੂਸਰਾ, ਵੀਡੀਓ ਕਾਲਸ ਆਉਂਦੀਆਂ ਨੇ, ਵੀਡੀਓ ਕਾਲ ਦੇ ਵਿੱਚ ਸਾਨੂੰ ਹੰਡਰਡ ਪਰਸੈਂਟ ਹੀ ਸ਼ੋਰ ਹੋ ਜਾਂਦਾ ਕਿ ਸਾਡਾ ਜੋ ਫੈਮਿਲੀ ਮੈਂਬਰ ਆ ਜਾਂ ਰਿਲੇਟਿਵ ਆ ਜੋ ਵੀਡੀਓ ਕਾਲ ਕਰ ਰਿਹਾ, ਉਹ ਮੁਸੀਬਤ ਦੇ ਵਿੱਚ ਹੈ। ਉਹਦੇ ਵਿੱਚ same face, same body language, ਇੱਕ ਪਰਸੈਂਟ ਵੀ ਨਹੀਂ ਜੱਜ ਕਰ ਸਕਦੇ। ਇਹ ਅੰਬਾਲਾ ਦੇ ਵਿੱਚ ਕੇਸ ਹੋਇਆ, ਉਹਨਾਂ ਦੇ ਬੇਟੇ ਦੀ ਕਾਲ ਆਈ ਹੈ, ਉਹ ਸੀ ਉਹ ਆਪਣੇ ਬੇਟੇ ਨੂੰ ਨਹੀਂ ਪਹਿਚਾਣ ਸਕੇ। ਆਪ ਇੱਕ ਪਿਓ ਆਪਣੇ ਪੁੱਤਰ ਨੂੰ ਨਹੀਂ ਪਹਿਚਾਣ ਸਕਿਆ। ਉਹਨਾਂ ਨੇ ਵਿਸ਼ਵਾਸ, ਉਹ ਕਹਿੰਦੇ ਜੀ ਮੈਂ ਮੁਸੀਬਤ ਦੇ ਵਿੱਚ ਆ ਡੈਡੀ ਜੀ, ਤੁਸੀਂ ਮੈਂ ਮੈਂ ਤੁਹਾਨੂੰ ਇੱਕ ਅਕਾਊਂਟ ਭੇਜ ਰਿਹਾ, ਇਸ ਅਕਾਊਂਟ ਦੇ ਵਿੱਚ ਰੁਪਏ ਟ੍ਰਾਂਸਫਰ ਕਰ ਦਿਓ। ਗਿਆਰਾਂ ਲੱਖ ਰੁਪਏ ਦਾ ਫਰਾਡ ਹੋਇਆ, ਬਟ ਉਹਨਾਂ ਦਾ ਬੇਟਾ ਆਪਣੇ ਕੰਮ ਤੇ ਸੀਗਾ। ਕਾਲ ਵੀ ਜੋ ਉਹਨਾਂ ਕੋਲ ਚੱਲ ਰਿਹਾ ਹੁੰਦਾ ਉਸ ਨੰਬਰ ਤੇ ਹੀ ਕਰਦੇ ਆ। ਇਸ ਕਰਕੇ ਕਦੇ ਵੀ ਜੋ ਇਦਾਂ ਦੀਆਂ ਕਾਲਸ ਆਉਂਦੀਆਂ ਨੇ, ਉਹਨਾਂ ਤੇ ਵਿਸ਼ਵਾਸ ਨਾ ਕਰੋ, ਆਫਲਾਈਨ ਕਾਲ ਕਰਕੇ ਪਤਾ ਕਰੋ। ਦੂਸਰਾ, ਅਸੀਂ ਫੇਸਬੁੱਕ ਵੀ ਬਹੁਤ ਸਾਰੇ ਯੂਜ਼ ਕਰਦੇ ਹਾਂ। ਫੇਸਬੁੱਕ ਵੀ ਫੇਸਬੁੱਕ ਉੱਪਰ ਵੀਡੀਓ ਕਾਲਸ ਆਉਂਦੀਆਂ ਨੇ, WhatsApp ਉੱਪਰ ਵੀ ਵੀਡੀਓ ਕਾਲਸ ਆਉਂਦੀਆਂ ਨੇ। ਕੁਛ ਇੱਦਾਂ ਦੀਆਂ ਕਾਲਸ ਆਉਂਦੀਆਂ ਨੇ ਜੋ ਨਾ ਦੇਖਣ ਯੋਗ ਹੁੰਦੀਆਂ ਨੇ। ਅਸੀਂ ਸਾਨੂੰ ਲੱਗਦਾ ਕਿਸੇ ਫਰੈਂਡ ਦੀ ਆਈ ਆ, ਅਸੀਂ ਅਟੈਂਡ ਕਰ ਲੈਂਦੇ ਹਾਂ। ਅਸੀਂ ਦੋ ਤਿੰਨ ਸੈਕਿੰਡ ਬਾਅਦ ਹੀ ਸਾਨੂੰ ਲੱਗਦਾ ਵੀ ਕਾਲ ਗਲਤ ਹੈ, ਅਸੀਂ ਕੱਟ ਕਰ ਦਿੰਦੇ ਹਾਂ। ਦੋ ਤਿੰਨ ਸੈਕਿੰਡ ਬਾਅਦ ਹੀ ਜਦੋਂ ਉਹਨਾਂ ਦਾ ਸਾਡੇ ਕੋਲ ਉਹਨਾਂ ਦਾ ਫੇਸ ਚਲਾ ਜਾਂਦਾ ਸਾਡਾ ਉਹਨਾਂ ਕੋਲ, ਤਾਂ ਉਹ ਵੀਡੀਓ ਐਡਿਟ ਕਰਕੇ ਉਸ ਤੋਂ ਬਾਅਦ ਸਾਨੂੰ ਸੈਂਡ ਕਰਕੇ ਬਲੇਕ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਸਾਰੀ ਜ਼ਿੰਦਗੀ ਦੇ ਵਿੱਚ ਅਸੀਂ ਇੱਜ਼ਤ ਬਣਾਈ ਹੁੰਦੀ ਆ, ਉਹ ਇੱਕ ਵੀਡੀਓ ਕਾਲ ਨਾਲ ਜਾ ਰਹੀ ਹੁੰਦੀ ਆ, ਤਾਂ ਅਸੀਂ ਕਿਸੇ ਨੂੰ ਦੱਸ ਵੀ ਨਹੀਂ ਪਾਉਂਦੇ ਅਤੇ ਅਸੀਂ ਉਹਨਾਂ ਨੂੰ ਰੁਪਏ ਟ੍ਰਾਂਸਫਰ ਕਰ ਦਿੰਦੇ ਹਾਂ। ਬਹੁਤ ਸੀਨੀਅਰ ਸਿਟੀਜ਼ਨ ਨਾਲ ਇੱਦਾਂ ਦੇ ਕੇਸ ਹੋਏ। ਇਹਨੂੰ ਹਾਈਡ ਕਰ ਲਓ, ਉਸਦੇ ਉੱਪਰ ਉਂਗਲ ਰੱਖ ਲਓ, ਥੰਬ ਰੱਖ ਲਓ, ਤੁਸੀਂ ਉਸਨੂੰ ਹਾਈਡ ਕਰਕੇ ਉਸ ਤੋਂ ਬਾਅਦ ਹੀ ਤੁਸੀਂ ਵੀਡੀਓ ਕਾਲ ਅਟੈਂਡ ਕਰਨੀ ਹੈ। ਫਿਰ ਉਸ ਤੋਂ ਬਾਅਦ ਇੱਕ ਜੋ ਸਾਡੀ WhatsApp ਦੇ ਉੱਪਰ ਪ੍ਰੋਫਾਈਲ ਫੋਟੋ ਲੱਗੀ ਹੁੰਦੀ ਆ, ਉਸ ਰਾਹੀਂ ਵੀ ਫਰੋਡ ਕਰਦੇ ਆ। ਉਹਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਉਸ ਫੋਟੋ ਦਾ ਕੁਛ ਤੋਂ ਕੁਛ ਬਣਾ ਕੇ ਬਾਅਦ ਦੇ ਵਿੱਚ ਸਾਨੂੰ ਭੇਜਦੇ ਆ ਅਤੇ ਬਲੈਕਮੇਲ ਕਰਦੇ ਆ। ਉਸ ਦੇ ਵਿੱਚ ਵੀ ਪਹਿਲਾਂ ਤਾਂ WhatsApp ਦੇ ਵਿੱਚ ਇੱਕ ਆਪਸ਼ਨ ਸੀ ਕਿ ਅਸੀਂ ਸਿਰਫ ਜੋ ਸਾਡੇ ਨਾਲ ਕੰਟੈਕਟ ਨੰਬਰ ਸੇਵ ਨੇ ਸਾਡੇ ਕੋਲ, ਸਿਰਫ ਉਹੀ ਸਾਡੀ ਪ੍ਰੋਫਾਈਲ ਫੋਟੋ ਦੇਖ ਸਕਦੇ ਆ। ਬਟ ਉਸ ਦੇ ਵਿੱਚ ਵੀ ਨੰਬਰ ਸਾਡੇ ਕੋਲ ਕੁਛ ਇੱਦਾਂ ਦੇ ਸੇਵ ਹੁੰਦੇ ਸੀ ਜਿਨ੍ਹਾਂ ਨੂੰ ਅਸੀਂ ਕਦੀ ਮਿਲੇ ਵੀ ਨਹੀਂ ਹੁੰਦੇ ਜਾਂ ਜ਼ਿੰਦਗੀ ਦੇ ਵਿੱਚ ਇੱਕ ਅੱਧੀ ਵਾਰੀ ਮਿਲੇ ਨੇ, ਉਹਨਾਂ ਦੇ ਵਿੱਚੋਂ ਵੀ ਕੋਈ ਫਰਾਡ ਕਰ ਸਕਦਾ। ਉਸ ਦੇ ਵਿੱਚ WhatsApp ਨੇ ਥਰਡ ਆਪਸ਼ਨ ਕੱਢੀ ਹੈ, ਜਿਸ ਨੂੰ ਤੁਸੀਂ ਚੰਗੀ ਤਰ੍ਹਾਂ ਜਾਣ ਜਾਣਦੇ ਹੋ ਸਿਰਫ ਉਹੀ ਨੰਬਰ ਰੱਖ ਸਕਦੇ ਹੋ, ਜਿਨ੍ਹਾਂ ਨੂੰ ਨਹੀਂ ਜਾਣਦੇ ਉਹਨਾਂ 'ਤੇ ਰੈੱਡ ਟਿਕ ਕਰ ਦੇਣੀ ਹੈ। WhatsApp ਦੀ ਸੈਟਿੰਗ ਦੇ ਵਿੱਚ ਜਾ ਕੇ, ਪ੍ਰਾਈਵੇਸੀ ਦੇ ਵਿੱਚ ਜਾ ਕੇ ਥਰਡ ਆਪਸ਼ਨ ਆਉਣੀ ਹੈ, ਉਸ ਦੇ ਉੱਪਰ ਕਲਿੱਕ ਕਰਨਾ, ਤਾਂ ਜੋ ਨੰਬਰ ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਨਹੀਂ ਜਾਣਦੇ ਜਾਂ ਕਦੇ ਮਿਲੇ ਵੀ ਨਹੀਂ, ਨੰਬਰ ਸੇਵ ਨਹੀਂ, ਉਹਨਾਂ ਦੇ ਉੱਪਰ ਰੈੱਡ ਟਿਕ ਕਰ ਦੇਣੀ ਆ। ਜਿਨ੍ਹਾਂ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਉਹ ਨੰਬਰ ਰੱਖਣਾ। ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ। ਜੇ ਕਈ ਵਾਰ ਸਾਡੇ ਨਾਲ ਗਲਤੀ ਨਾਲ ਕਿਸੇ ਲਿੰਕ 'ਤੇ ਕਲਿੱਕ ਵੀ ਹੋ ਜਾਂਦਾ ਜਾਂ ਸਾਡੇ ਨਾਲ ਕੋਈ ਟਾਈਮ ਅਸੀਂ ਉਸ ਨੰਬਰ 'ਤੇ ਕਾਲ ਕਰਦੇ ਹਾਂ, ਤਾਂ ਨਾਈਨਟੀ ਨਾਈਨ ਪਰਸੈਂਟ ਅਸੀਂ ਫਰੋਡ ਹੋਣ ਤੋਂ ਬਚ ਸਕਦੇ ਹਾਂ। ਉਸ 'ਤੇ ਅਸੀਂ ਤੁਸੀਂ ਔਨਲਾਈਨ ਕੰਪਲੇਂਟ ਵੀ ਰਜਿਸਟਰ ਕਰਾ ਸਕਦੇ ਹੋ। ਉਹ ਕੰਪਲੇਂਟ ਤੁਹਾਡੇ ਉਸ ਨੰਬਰ 'ਤੇ ਮੈਸੇਜ ਰਾਹੀਂ ਆ ਜਾਣੀ ਆ। ਨੰਬਰ ਹੈ ਇੱਕ ਨੌ ਤਿੰਨ ਜ਼ੀਰੋ ਵਨ ਨਾਈਨ ਥ੍ਰੀ ਜ਼ੀਰੋ, ਉੱਨੀ ਸੌ ਤੀਹ ਨੰਬਰ,
ਇਹ ਬੋਲਣਾ ਉੱਨੀ ਸੌ ਉੱਨੀ ਸੌ ਤੀਹ।
ਉੱਨੀ ਸੌ ਤੀਹ।
ਕੀ ਚੀਜ਼ ਹੈ? ਉੱਨੀ ਸੌ ਕਿੰਨਾ? ਵੀਹ। ਤੀਹ ਤੀਹ।
Cyber crime. Truecaller app sir, ਕਿਉਂਕਿ ਅਸੀਂ ਕਿਸੇ ਵੀ ਪ੍ਰਾਈਵੇਟ ਐਪ ਨੂੰ ਸਪੋਰਟ ਨਹੀਂ ਕਰਦੇ, ਕਿਉਂਕਿ ਮੈਂ ਟਰੂ ਕਾਲਰ ਦਾ ਨਾਮ ਇਸ ਲਈ ਲੈਤਾ ਨਹੀਂਗਾ ਕਿਉਂਕਿ ਟਰੂ ਕਾਲਰ ਦੇ ਵਿੱਚ ਵੀ ਹੰਡਰਡ ਪਰਸੈਂਟ ਸ਼ੋਰ ਤਾਂ ਨਹੀਂ ਹੁੰਦਾ, ਉਹਦੇ ਵਿੱਚ ਅੱਸੀ ਟੂ ਨੱਬੇ ਪਰਸੈਂਟ ਸਾਨੂੰ ਪਤਾ ਲੱਗ ਜਾਂਦਾ ਕਿ ਇਸ ਕੋਲ ਨੰਬਰ ਚੱਲ ਰਿਹਾ। ਜੇ ਤੁਹਾਡੇ ਕੋਲ ਸਰ ਨੰਬਰ ਚੱਲ ਰਿਹਾ ਹੈਗਾ, ਤੁਹਾਡਾ ਨਾਮ ਤੇ ਤੁਹਾਡਾ ਨੰਬਰ ਸੇਵ ਕੀਤਾ ਹੋਇਆ, ਉਹ ਤੁਹਾਡਾ ਨਾਮ ਆ ਜਾਣਾ, ਤੁਸੀਂ ਨੰਬਰ ਉਹ ਬੰਦ ਕਰ ਦਿੱਤਾ, ਦੋ ਤਿੰਨ ਮਹੀਨੇ ਬਾਅਦ ਕਿਸੇ ਹੋਰ ਨੇ ਲੈ ਲਿਆ, ਨਾਮ ਤੁਹਾਡਾ ਹੀ ਆਈ ਜਾਣਾ ਟਰੂ ਕਾਲਰ ਦੇ ਉੱਪਰ, ਬਟ ਉਹ ਇਹ ਨਹੀਂ ਪਤਾ ਉਹਦੇ ਮਾਈਂਡ ਦੇ ਕੀ ਆ, ਉਹ ਫਰਾਡ ਕਰਦੇ, ਨਾਮ ਉਹਦੇ ਉਸ ਦੇ ਉੱਪਰ ਤੁਹਾਡੇ ਹੀ ਆਉਣਾ। ਇਸ ਕਰਕੇ ਉਹਦੇ ਨਾਲ ਅੱਸੀ ਸੈਵਨਟੀ ਟੂ ਏਟੀ ਪਰਸੈਂਟ ਪਤਾ ਲੱਗ ਜਾਂਦਾ ਕਿਸੇ ਦੀ ਕਾਲ ਆ ਰਹੀ ਆ, ਬਟ ਉਸ ਦੇ ਵਿੱਚ ਕੁਛ ਨੰਬਰ ਜੋ ਚੇਂਜ ਹੋਏ ਹੁੰਦੇ ਆ ਜਾਂ ਕਿਸੇ ਨੇ ਯੂਜ਼ ਕਰਕੇ ਕਿਸੇ ਆਫਰ ਦੇ ਥਰੂ ਲੈਤੇ ਹੁੰਦੇ ਆ, ਕੀ ਆ ਉਹ ਉਸ ਓਨਰ ਨਾਲ। ਤੁਸੀਂ ਆਨਲਾਈਨ ਸਰਚ ਵੀ ਕਰ ਸਕਦੇ ਹੋ ਸਾਡਾ ਪ੍ਰੋਸੈਸ ਹੋ ਰਿਹਾ ਕਿ ਨਹੀਂ ਹੋ ਰਿਹਾ। ਇਹ ਕਿਸੇ ਵੀ ਸਟੇਟ ਦਾ ਕੌ ਵੀ ਜਾ ਕੇ ਤੁਸੀਂ ਡਾਇਲ ਕਰ ਸਕਦੇ ਹੋ। ਜੇ ਹਰਿਆਣਾ ਦੇ ਵਿੱਚੋਂ ਜਾਂ ਹਿਮਾਚਲ ਦੇ ਵਿੱਚੋਂ ਤੇ ਉੱਥੇ ਤੁਹਾਡੇ ਨਾਲ ਫਰਾਡ ਹੁੰਦਾ ਤਾਂ ਇਹ ਕਾਮਨ ਨੰਬਰ ਹੈ ਸਾਰੀਆਂ ਸਟੇਟਾਂ ਦਾ।
ਇਹ ਨੰਬਰ ਸਾਰੇ ਆਲ ਇੰਡੀਆ ਇੱਕੋ ਹੀ ਹੈ?
ਆ ਯੈਸ ਸਰ, ਉੱਨੀ ਸੌ ਤੀਹ ਨੰਬਰ। ਲਾਸਟ ਜੋ ਹੈ, ਅਸੀਂ ਆਨਲਾਈਨ ਟੈਕਸੀ ਬੁੱਕ ਕਰਵਾਉਂਦੇ ਹਾਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ 'ਤੇ ਜਾਣ ਲਈ, ਫੋਨ ਰਾਹੀਂ ਟੈਕਸੀ ਕਰਵਾਉਣੀ ਆ, ਉਸ ਦੇ ਵਿੱਚ ਵੀ ਬਹੁਤ ਸਾਰਾ ਫਰਾਡ ਹੁੰਦਾ ਹੈ। ਉਸ ਫਰਾਡ ਤੋਂ ਕਿਵੇਂ ਬਚ ਸਕਦੇ ਹਾਂ? ਉਸ ਦੇ ਵਿੱਚ ਜੋ ਅਸੀਂ ਆਨਲਾਈਨ ਟੈਕਸੀ ਬੁੱਕ ਕਰਵਾਉਂਦੇ ਹਾਂ, ਜਦੋਂ ਅਸੀਂ ਕਿਸੇ ਵੈਰੀਫਾਈ ਐਪ ਤੋਂ, ਜੋ ਗੌਰਮੈਂਟ ਤੋਂ ਵੈਰੀਫਾਈ ਨੇ, ਉਹਨਾਂ ਤੋਂ ਟੈਕਸੀ ਬੁੱਕ ਕਰਵਾਉਂਦੇ ਹਾਂ, ਤਾਂ ਸਾਡੇ ਕੋਲ ਡਰਾਈਵਰ ਦਾ ਨਾਮ, ਕਾਰ ਦਾ ਨੰਬਰ, ਕਾਰ ਦਾ ਮਾਡਲ ਸਾਡੇ ਕੋਲ ਸਕਰੀਨ ਦੇ ਉੱਪਰ ਆਉਂਦਾ ਹੈ। ਜਦੋਂ ਸਾ ਟੈਕਸੀ ਬੁੱਕ ਕਰਵਾਉਣ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਹੈ, ਸਭ ਤੋਂ ਪਹਿਲਾਂ ਅਸੀਂ ਕਾਰ ਦਾ ਮਾਡਲ ਅਤੇ ਕਾਰ ਦਾ ਨੰਬਰ ਦੇਖਣਾ। ਉਸ ਤੋਂ ਬਾਅਦ ਟੈਕਸੀ ਕੋਲ ਜਾਣਾ ਅਸੀਂ ਕਾਰ ਕੋਲ, ਤਾਂ ਡਰਾਈਵਰ ਨੂੰ ਪੁੱਛਣਾ ਕਿ ਉਹਨਾਂ ਦਾ ਨਾਮ ਕੀ ਹੈ। ਡਰਾਈਵਰ ਕੋਲ ਵੀ ਉਸਦੀ ਐਪ ਦੇ ਉੱਪਰ ਜੋ ਬੁੱਕ ਕਰਵਾ ਰਿਹਾ ਉਸਦਾ ਨਾਮ ਆਉਂਦਾ ਹੈ। ਤਾਂ ਡਰਾਈਵਰ ਨੂੰ ਇਹ ਵੀ ਤੁਸੀਂ ਪੁੱਛ ਸਕਦੇ ਹੋ ਕਿ ਤੁਸੀਂ ਇੱਥੇ ਕਿਸ ਨੂੰ ਲੈਣਾ। ਜੇ ਸਾਡੀ ਜਾਣਕਾਰੀ ਮੈਚ ਕਰਦੀ ਹੈ ਤਾਂ ਅਸੀਂ ਕਾਰ ਦੇ ਵਿੱਚ ਬੈਠ ਜਾਣਾ, ਨਹੀਂ ਕਰਦੀ ਤਾਂ ਅਸੀਂ ਕਾਰ ਦੇ ਵਿੱਚ ਬੈਠਣਾ। ਜਦੋਂ ਸਾਡੀ ਜਾਣਕਾਰੀ ਮੈਚ ਕਰ ਜਾਂਦੀ ਹੈ, ਅਸੀਂ ਕਾਰ ਦੇ ਵਿੱਚ ਬੈਠਦੇ ਹਾਂ, ਤਾਂ ਉਹੀ ਐਪ ਦੁਬਾਰਾ ਓਪਨ ਕਰਨੀ ਆ, ਤਾਂ ਉਸ ਦੇ ਵਿੱਚ ਟ੍ਰਿਪ ਸ਼ੇਅਰ ਦੀ ਆਪਸ਼ਨ ਆਉਂਦੀ ਆ। ਉਸ ਐਪ ਨੂੰ ਓਪਨ ਕਰਾਂਗੇ ਤਾਂ ਜੋ ਸਾਡੇ ਕੋਲ ਕੰਟੈਕਟ ਨੰਬਰ ਸੇਵ ਨੇ ਸਾਡੇ ਫੈਮਿਲੀ ਮੈਂਬਰ ਦੇ ਜਾਂ ਰਿਲੇਟਿਵ ਦੇ ਜਾਂ ਸਾਡੇ ਦੋਸਤ ਮਿੱਤਰ ਦੇ, ਉਹਨਾਂ ਨਾਲ ਅਸੀਂ ਉਹ ਜਿਸ ਟ੍ਰਿਪ ਜਾ ਰਹੇ ਹਾਂ ਲੋਕੇਸ਼ਨ 'ਤੇ, ਉਹ ਅਸੀਂ ਸ਼ੇਅਰ ਕਰਨਾ। ਉਸ ਦੇ ਵਿੱਚ ਡਰਾਈਵਰ ਦਾ ਨਾਮ, ਕਾਰ ਦਾ ਮਾਡਲ, ਕਾਰ ਦਾ ਨੰਬਰ, ਜਿਸ ਲੋਕੇਸ਼ਨ 'ਤੇ ਅਸੀਂ ਜਾ ਰਹੇ ਹਾਂ, ਜਿਸ ਟਾਈਮ 'ਤੇ ਪਹੁੰਚਣਾ, ਉਹ ਉਹਨਾਂ ਨਾਲ ਸ਼ੇਅਰ ਕਰਨੀ ਹੈ। ਜੇ ਅਸੀਂ ਇਕੱਲੇ ਯਾਤਰਾ ਕਰ ਰਹੇ ਹਾਂ ਤਾਂ ਹਮੇਸ਼ਾ ਕਾਰ ਦੀ ਬੈਕ ਸੀਟ 'ਤੇ ਬੈਠਣਾ, ਤਾਂ ਜੋ ਸਾਨੂੰ ਕੋਈ ਵੀ ਖਤਰਾ ਮਹਿਸੂਸ ਹੋਵੇ ਤਾਂ ਚੱਲਦੀ ਹੋਈ ਟਰੈਫਿਕ ਦੇ ਵਿੱਚ ਅਸੀਂ ਕਾਰ ਦੇ ਵਿੱਚੋਂ ਕਿਸੇ ਵੀ ਸਾਈਡ ਤੋਂ ਨਿਕਲ ਸਕਦੇ ਹਾਂ। ਦੂਸਰਾ, ਜੇ ਸਾਨੂੰ ਫਿਰ ਵੀ ਕੋਈ ਖਤਰਾ ਲੱਗਦਾ ਹੈ ਤਾਂ ਜਿਸ ਐਪ ਤੋਂ ਅਸੀਂ ਟੈਕਸੀ ਬੁੱਕ ਕਰਵਾਈ ਹੁੰਦੀ ਆ, ਉਸ ਦੇ ਉੱਪਰ ਐਮਰਜੈਂਸੀ ਨੰਬਰ ਦੀ ਆਪਸ਼ਨ ਹੁੰਦੀ ਆ। ਜਦੋਂ ਅਸੀਂ ਉਸ 'ਤੇ ਕਲਿੱਕ ਕਰਦੇ ਹਾਂ, ਸਾਡੇ ਕੋਲ ਲੋਕੇਸ਼ਨ ਵੀ ਆ ਜਾਂਦੀ ਹੈ, ਜਿਸ ਅਸੀਂ ਲੋਕੇਸ਼ਨ 'ਤੇ ਹੈ, ਉਹ ਅਸੀਂ ਉਹਨਾਂ ਨਾਲ ਲੋਕੇਸ਼ਨ ਸ਼ੇਅਰ ਕਰਕੇ ਉਸ ਤੋਂ ਬਚ ਸਕਦੇ ਹਾਂ। ਇਹ ਤਾਂ ਅਸੀਂ ਜੋ ਗੌਰਮੈਂਟ ਤੋਂ ਵੈਰੀਫਾਈ ਐਪ ਨੇ। ਕੁਛ ਪ੍ਰਾਈਵੇਟ ਐਪ ਵੀ ਚੱਲ ਰਹੀਆਂ ਨੇ, ਬਲਾ ਬਲਾ ਐਪ ਚੱਲ ਰਹੀ ਹੈ, ਸੁਣਿਆ ਹੋਣਾ। ਉਸ 'ਤੇ ਅਸੀਂ ਪ੍ਰਾਈਵੇਟ ਉਹ ਬੱਸ ਕਿਰਾਏ ਦੇ ਵਿੱਚ ਹੀ ਲੈ ਜਾਂਦੀ ਆ। ਜਿਵੇਂ ਇੱਥੋਂ ਮੋਗਾ ਤੋਂ ਜਲੰਧਰ ਜਾਣਾ, ਅੰਮ੍ਰਿਤਸਰ ਜਾਣਾ, ਲੁਧਿਆਣਾ ਜਾਣਾ, ਤਾਂ ਉਹ ਬੱਸ ਕਿਰਾਏ ਦੇ ਵਿੱਚ ਹੀ ਲੈ ਜਾਂਦੀ ਆ। ਸਾਨੂੰ ਹੋ ਜਾਂਦਾ ਕਿ ਬੱਸ ਕਿਰਾਏ ਅਸੀਂ ਆਰਾਮ ਨਾਲ ਜਾਣਾ, ਵੀ ਬੱਸ ਦੇ ਵਿੱਚ ਜਾਣਾ, ਸੀਟ ਮਿਲਣੀ ਹੈ ਕਿ ਨਹੀਂ ਮਿਲਣੀ, ਅਤੇ ਟਾਈਮ ਵੀ ਘੱਟ ਲੱਗਣਾ। ਬਟ ਜ਼ਿਆਦਾਤਰ ਜੋ ਕ੍ਰਾਈਮ ਹੋ ਰਿਹਾ ਉਹਨਾਂ ਦੇ ਵਿੱਚ ਹੀ ਹੋ ਰਿਹਾ, ਕਿਉਂਕਿ ਜੋ ਅਨਲੀਗਲ ਪ੍ਰੋਡਕਟ, ਡਰੱਗਸ ਵਗੈਰਾ ਵੀ ਲੈ ਕੇ ਜਾ ਰਹੇ ਆ, ਉਹ ਫਿਰ ਸੇਮ ਕੇਸ ਉਹ ਸਾਡੇ 'ਤੇ ਵੀ ਪੈਣੇ ਆ।
ਅਤੇ ਜਾਂ ਸਾਡੇ ਨਾਲ ਹੀ ਉਹ ਕੋਈ ਫਰੋਡ ਕਰ ਜਾਂਦੇ ਆ। ਇਸ ਕਰਕੇ ਕਦੇ ਵੀ ਇੱਦਾਂ ਦੀਆਂ ਪ੍ਰਾਈਵੇਟ ਐਪ ਤੋਂ ਕੋਈ ਵੀ ਟੈਕਸੀ ਬੁੱਕ ਨਾ ਕਰਾਓ। ਅਨਨੋਨ ਵਿਅਕਤੀ ਨਾਲ ਟੈਕਸੀ, ਜੋ ਗੌਰਮੈਂਟ ਤੋਂ ਵੈਰੀਫਾਈ ਨੇ, ਜਿਸ ਦੇ ਉੱਪਰ ਸਾਰੀ ਟਾਈ ਡਿਟੇਲ ਆ ਰਹੀ ਆ, ਲਾਇਸੈਂਸ ਨੰਬਰ ਤੱਕ, ਗੱਡੀ ਦਾ, ਡਰਾਈਵਰ ਦਾ ਨਾਮ, ਗੱਡੀ ਦਾ ਨੰਬਰ, ਉਸ ਤੋਂ ਜੋ ਵੈਰੀਫਾਈ ਨੇ ਉਹਨਾਂ ਤੋਂ ਬੁੱਕ ਕਰਵਾਓ, ਕਦੇ ਵੀ ਪ੍ਰਾਈਵੇਟ ਐਪ ਤੋਂ।
ਭੇਜਤਾ ਮੈਨੂੰ ਲਿਖ ਕੇ ਵੀ ਹੁਣ ਇਹ ਐਲੀਜੀਬਲ ਨਹੀਂ ਹੈਗਾ, ਇਹ ਤੈਨੂੰ ਪਾਸ ਨਹੀਂ ਕੀਤਾ। ਮੈਂ ਮੈਂ ਉਹਨੂੰ ਦੁਬਾਰਾ ਕਿਹਾ ਜੀ, ਮੇਰਾ ਸੀਨੀਅਰ ਸਿਟੀਜ਼ਨ ਦਾ ਐਂਟਰੀ ਪਾਸ ਬੰਦ ਕਰਤਾ ਉਹਨਾਂ ਨੇ, ਹੈਲਪ ਕਰੋ। ਉਹ ਤੁਹਾਡੇ ਇੱਕ ਚਾਰ ਪੰਜ ਛੇ ਸੱਤ ਅਸੀਂ ਕਾਂ ਵੀ ਕਾਂਟ ਹੈਲਪ। ਉੱਥੋਂ ਜਵਾਬ ਆ ਗਿਆ ਕਿ ਅਸੀਂ ਕੋਈ ਇਹਦੇ ਵਾਸਤੇ ਨਹੀਂ ਮਦਦ ਕਰਾਂਗੇ ਤੁਹਾਡੀ।
ਆਪਾਂ ਅੱਜ ਹੀ
ਕਦੋਂ ਦੀ ਗੱਲ ਆ ਸਰ?
ਪੰਜਾਬ ਗੌਰਮੈਂਟ ਦਾ ਕਰੋ।
ਕਦੋਂ ਦੀ ਗੱਲ ਹੈ?
ਨਹੀਂ ਨਹੀਂ ਆਪਾਂ ਅੱਜ ਹੀ ਮੈਂ ਅੱਗੇ ਮੈਂ ਫੋਨ ਕਰਦਾ, ਨਾਲੇ ਇਹਨਾਂ ਨੂੰ ਕਹਿ ਦਿਓ, ਨਾਲੇ ਮੈਂ ਫੋਨ ਕਰਦਾ।
ਹੈਂ, ਕਿੱਥੇ?
ਅੱਜ ਇੱਥੇ ਨਹੀਂ ਬਣਿਆ, ਨਹੀਂ ਹੋ ਗਏ।
ਇੱਕ ਚਾਰ ਪੰਜ ਛੇ ਸੱਤ ਮੈਂ ਕੀਤਾ।
ਆਹੋ, ਬਾਬਾ ਠੀਕ ਹੈ।
ਮੈਂ ਮੈਂ ਤੁਹਾਨੂੰ ਤਾਂ ਕਿਹਾ, ਇਹ ਕੋਈ ਹੋ ਗਏ ਪੰਦਰਾਂ ਵੀਹ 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 ਪੱਚੀ ਦਿਨ ਹੋ ਗਏ ਹੋਣੇ।
ਕਦੋਂ ਕੀਤਾ ਸਰ, ਕਦੋਂ ਕਾਲ ਕੀਤੀ?
ਬੰਦ ਕਰਤਾ ਇਹਨਾਂ ਨੇ, ਥੋੜ੍ਹੀ ਜਿਹੀ ਸੇਫਟੀ ਹੋ ਗਈ ਹੈ। ਨਹੀਂ ਅੱਗੇ ਸਕਰੀਨ ਸ਼ਾਟ ਕਰਕੇ ਨਾ ਉਹਦੀ ਉਹ ਸਾਡੀ ਕੋਈ ਨਾ ਕੋਈ ਬਣਾ ਲੈਂਦੇ ਸੀ I D. ਹੁਣ ਉਹ ਸਾਡੇ ਫੇਸਬੁੱਕ ਦੇ ਵਿੱਚੋਂ ਕਿਤੋਂ ਨਾ ਕਿਤੋਂ ਕੋਈ ਸਾਡੀ ਚੱਕ ਕੇ ਫੋਟੋ ਉਹ ਲਾ ਕੇ I D ਬਣਾਉਂਦੇ ਆ। I D ਬਣਾ ਕੇ ਉਹ ਉਹ ਕਿਸੇ ਦੀ ਸੱਜਣ ਮਿੱਤਰ ਦੀ ਬਣਾ ਕੇ, ਜਿਹੜਾ ਤੁਹਾਡਾ ਦੋਸਤ ਮਿੱਤਰ, ਉਹ ਤੁਹਾਨੂੰ ਫਿਰ ਕਾਲ ਕਰਨਗੇ, ਤੁਹਾਨੂੰ ਕਾਲ ਕਰਨਗੇ ਵੀ ਤੁਹਾਡਾ ਕੀ ਹਾਲ ਹੈ ਜੀ, ਕਿਵੇਂ ਆ ਜੀ, ਮਿਲੇ ਜੀ, ਬਹੁਤ ਹੀ ਜਿਵੇਂ ਜਿਵੇਂ ਤੋਂ ਬਹੁਤ ਨੇੜਤਾ ਹੁੰਦੀ ਕਈਆਂ ਨਾਲ। ਉਹ ਫਿਰ ਕੀ ਕਰਦੇ ਆ, ਤੁਸੀਂ ਇਸ ਵੇਲੇ ਦੇ ਵਿੱਚ ਤੁਹਾਡੀ ਇੱਕ ਹੋਰ ਦੱਸਦਾ ਕਿ ਉਸ ਬੰਦੇ ਨੂੰ ਆਡੀਓ ਕਾਲ ਕਰੋ WhatsApp ਤੋਂ, ਉਹ ਕਾਲ ਅਟੈਂਡ ਨਹੀਂ ਕਰੇਗਾ ਜੇ ਉਹ ਫਰਾਡ ਹੈ। ਮੇਰੇ ਨਾਲ ਇਹ ਪੰਜ ਸੱਤ ਵਾਕਿਆ ਹੋ ਚੁੱਕੀ ਹੈ। ਉਹ ਪੰਜ ਸੱਤ ਬਲੋਕ ਵੀ ਕੀਤੇ, ਪੰਜ ਸੱਤ ਮੈਂ ਕੰਪਲੇਂਟ ਵੀ ਕੀਤੀਆਂ। ਉਹ ਮੈਂ ਤਾਂ ਦੱਸਣਾ ਕੋਈ ਸੀਨੀਅਰ ਬੰਦਿਆਂ ਦੀਆਂ ਜਿਹਦੀਆਂ ਮੇਰੇ ਨਾਲ ਆਈਡੀਆਂ ਹੈਗੀਆਂ ਲੱਗੀਆਂ, ਉਹਨਾਂ ਦੇ ਨਾਂ 'ਤੇ ਉਹਨੇ ਬਣਾਏ, ਉਹਨਾਂ ਦੇ ਨਾਂ 'ਤੇ ਪੈਸੇ ਮੰਗੇ।
ਹਾਂਜੀ।
ਮੈਨੂੰ ਹਸਪਤਾਲ 'ਚ ਇੱਕ ਲੱਖ ਰੁਪਈਏ ਚਾਹੀਦਾ, ਮੈਨੂੰ ਅੱਸੀ ਹਜ਼ਾਰ ਚਾਹੀਦਾ, ਮੈਨੂੰ ਸੌ ਰੁਪਈਏ ਚਾਹੀਦਾ। ਮੈਨੂੰ ਬਾਹਰ ਤੋਂ ਵੀ, ਕੈਨੇਡਾ ਤੋਂ ਵੀ ਆਇਆ ਕਿ ਮੇਰੇ ਇੰਡੀਆ 'ਚ।
ਤੇ ਜਾਂਦੇ ਨਾ ਅਸੀਂ ਕਰਦੇ। ਸਾਡੀ ਜਿਹੜੀ ਵੈਬਸਾਈਟ ਵੱਡੀ ਆਪਣੀ ਬਣੀ ਹੋਈ ਹੈ, ਉਹਦੇ ਵਿੱਚ ਮਤਲਬ ਕੀ ਹੈ, ਅਸੀਂ ਹਰ ਇੱਕ ਨੂੰ ਕਿਹਾ ਹੋਇਆ ਹੈ, ਮਤਲਬ ਜੇ ਕੋਈ ਕਿਸੇ ਦੇ ਧਰਮ ਦੇ ਉੱਪਰ ਲਿਖਦਾ ਹੈਗਾ, ਉਹਨੂੰ ਹੱਥ ਜੋੜਦੇ, ਭਾਈ ਨਾ ਲਿਖੋ। ਤੇ ਬਾਕੀ ਜਿਹੜੀ ਪੋਲੀਟੀਕਲ ਸਰਕਲ ਹੈ ਸਾਡੀ, ਐਜ਼ ਏ ਹੋਲ, ਮਤਲਬ ਮੈਂਬਰ ਜਿਹੜੇ ਹੈ, ਗਰੁੱਪ ਹੈ, ਉਹ ਅਸੀਂ ਗਰੁੱਪ ਹੈ ਵਾਈਟ ਨਹੀਂ ਜਾਂਦੇ।
ਇਹ ਰਹਿਣ ਦਿਆ ਕਰੋ ਫਰੀ ਫਰੂ ਉਹ ਫ੍ਰੀ ਚਾਰ ਚਾਰ ਫ੍ਰੀ ਨਹੀਂ ਮਿਲਦਾ ਕੁਛ।
ਇਹ ਇੰਡੀਪੈਂਡੈਂਟ ਹੀ ਆਪ ਹੀ ਕਰਦੇ, ਸਮਝੇ ਕਿ ਨਹੀਂ?
ਆਹ ਜਿਹੜੇ ਪੰਜ ਛੇ ਜਿਹੇ ਨੇ ਕੀ
ਹੁਣ ਸਾਡੀ ਜਿਹੜੀ ਇਹ ਦੋ ਹਜ਼ਾਰ ਦੋ ਹਜ਼ਾਰ ਆਪਣੇ ਤਿੰਨ ਦੇ ਵਿੱਚ ਹੋਈ ਸੀ, ਅੱਜ ਤੋਂ ਇੱਕੀ ਸਾਲ ਹੋ ਗਏ।
ਆਹ
ਔਰ ਸਾਡੇ ਉਹ ਬਾਰਾਂ ਮੈਂਬਰ ਸੀ ਜਿਹੜੇ ਕਿ ਇਸ ਵੇਲੇ ਚਾਰ ਸੌ ਬਵੰਜਾ ਦੇ ਕਰੀਬ ਹੈਗੇ। ਹਾਂਜੀ, ਫਿਰ ਇਸ ਤੋਂ ਬਾਅਦ ਹੈ ਵੀ ਅਸੀਂ ਕੀ ਕੰਮ ਕਰਦੇ ਆ। ਆਹ ਸਾਨੂੰ ਕਮਰਾ ਮਿਲਿਆ ਦੋ ਹਜ਼ਾਰ ਸੱਤ ਦੇ ਵਿੱਚ। ਕੋਈ ਪੰਜਾਬ ਦੇ ਵਿੱਚ ਕਿਸੇ ਬੰਦੇ ਕੋਲੇ ਇਹ ਕਮਰਾ ਨਹੀਂ ਐਡਮਿਨਿਸਟ੍ਰੇਸ਼ਨ ਦਾ, ਨਾ ਹੀ ਸਾਡੇ ਕੋਈ ਉਲਾਮਾ ਆਇਆ, ਕਿਸੇ ਦੀ ਉਮਰ ਕੀਤੀ ਹੈ ਵੀ ਇੱਥੇ ਕੀ ਹੁੰਦਾ ਹੈ। ਅਸੀਂ we are committed to extend full cooperation to the administration.
ਹਰ ਸਾਲ ਅਸੀਂ ਮਤਲਬ ਕੀ ਹੈ ਬਜ਼ੁਰਗਾਂ ਦਾ ਇੰਟਰਨੈਸ਼ਨਲ ਡੇ ਮਨਾਉਂਦੇ ਹਾਂ। ਉਹਦੇ ਵਿੱਚ ਅਸੀਂ ਡੀ ਸੀ ਸਨਮਾਨ ਸਾਨੂੰ ਕਰਦਾ, ਅਸੀਂ ਉਹਨਾਂ ਨੂੰ ਕਰਦੇ। ਔਰ ਜਿਹੜੇ ਪਿੰਡਾਂ ਦੇ ਹੈਗੇ ਆ, ਉਹ ਮਤਲਬ ਕੀ ਹੈ ਪੰਦਰਾਂ ਵੀਹ ਜਾਂ ਪ- ਜਿੰਨੇ ਆਉਂਦੇ ਆ ਬਜ਼ੁਰਗ ਪਚਾਸੀ ਤੋਂ ਉੱਪਰ, ਉਹਨਾਂ ਨੂੰ ਅਸੀਂ ਪ- ਮਤਲਬ ਸ਼ੌਲ ਦਿੰਦੇ ਹਾਂ, ਲੂਈਆਂ ਦਿੰਦੇ ਹਾਂ, ਮੋਮੈਂਟੋ ਦਿੰਦੇ ਹਾਂ ਹਰ ਸਾਲ।
ਜਿਵੇਂ ਗਲਤ ਤੇ ਨਾ ਲੱਗ ਜੇ ਯਾਰ,
ਫਿਰ ਅਬਿਊਜ਼ ਡੇ ਮਨਾਉਂਦੇ ਹਾਂ।
ਗਲਤ ਤੇ ਨਾ ਸਹੀ ਲੱਗ ਜੇ।
ਐਸ ਅਬਿਊਜ਼ ਡੇ ਮਨਾਇਆ ਤੇ ਛੋਟੇ ਮਤਲਬ ਕਿ ਸਾਰਾ ਕੁਝ ਭੇਜਿਆ, ਚੌਦਾਂ ਇੱਕ ਸੌ ਸਤਾਹਠ, ਉਹ ਸਾਰਾ ਮੇਰਾ ਭੇਜਿਆ, ਇਹਨਾਂ ਦਾ ਭੇਜਿਆ ਹੋਇਆ।
ਇਹ ਕਿੱਥੇ ਲਾਇਆ? ਪਾਸਵਰਡ ਤੇ ਲਾਤਾ ਕਰਾ ਦੁਬਾਰਾ। ਪਾਸਵਰਡ ਤੇ ਲਾਇਆ
ਤੇ ਮਤਲਬ ਕਿ ਸਾਡੀ ਐਡੀ ਕੋਆਪਰੇਸ਼ਨ ਹੈ।
ਸਟਰੋਂਗ ਪਾਸਵਰਡ।
ਪੰਜਾਬ ਵਿੱਚ ਪਹਿਲਾ ਕੰਮ ਜਿਹੜਾ ਹੁੰਦਾ ਸਾਨੂੰ ਮਿਲਦੇ, ਔਰ ਪੰਜਾਬ ਦਾ ਫੈਕਸ਼ਨ ਹੈ, ਉਹਦਾ ਅਸੀਂ ਬੜਾ ਆਪਣੇ ਕੰਟਰੀਬਿਊਟ ਕੀਤਾ ਉਹਨਾਂ ਨੂੰ।
ਕਿ ਸਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਚਾਹੀਦੀ, ਜਿਵੇਂ ਕਿ ਸਾਨੂੰ ਬ- ਆਪਣੀ bank account, Aadhaar card, PAN card, O T P, A T M, net banking password ਜਾਂ ਮੋਬਾਇਲ ਫੋਨ ਪਾਸਵਰਡ, ਇਹ ਚੀਜ਼ਾਂ ਅਸੀਂ ਪਹਿਲਾਂ ਸ਼ੇਅਰ ਨਹੀਂ ਕਰਨੀ ਚਾਹੀਦੀ ਕਿਸੇ ਨਾਲ।
ਆਹ ਚੀਜ਼ਾਂ ਮੈਂ ਲਿਖੀ ਸੀ।
ਉਹ ਤਾਂ ਮੰਗਦੇ ਹੀ ਇਹ ਹੈ ਪਹਿਲਾਂ। ਨਹੀਂ ਨਹੀਂ
ਨਹੀਂ ਸਰ, ਨਹੀਂ ਸ਼ੇਅਰ ਕਰਨੀ।
ਨਹੀਂ ਨਹੀਂ ਤੁਸੀਂ ਕਹਿੰਦੇ ਹੋ ਸ਼ੇਅਰ, ਕਿੰਨੇ ਆਧਾਰ ਕਾਰਡ ਬਾਹਰ ਚਲੇ ਗਏ?
ਅਸੀਂ ਹੈਲਪੇਜ ਇੰਡੀਆ ਚੰਡੀਗੜ੍ਹ ਤੋਂ ਆਏ ਹਾਂ, ਜੋ ਉੱਨੀ ਸੌ ਅਠੱਤਰ ਦੀ ਰਜਿਸਟਰਡ ਹੈ, ਜੋ ਸੀਨੀਅਰ ਸਿਟੀਜ਼ਨ ਲਈ ਕੰਮ ਕਰਦੀ ਹੈ। ਜੋ ਅੱਜ ਦਾ ਸੈਸ਼ਨ ਸੀਗਾ ਸੀਨੀਅਰ ਸਿਟੀਜ਼ਨ ਕੌਂਸਲ ਮੋਗਾ ਦੇ ਵਿੱਚ ਦਿੱਤਾ ਗਿਆ, ਸਾਈਬਰ ਕ੍ਰਾਈਮ ਅਵੇਅਰਨੈਸ, ਜੋ ਅੱਜ ਕੱਲ੍ਹ ਆਨਲਾਈਨ ਫਰਾਡ ਹੋ ਰਹੇ ਆ, ਬੈਂਕਿੰਗ ਫਰਾਡ ਹੋ ਰਹੇ ਆ, ਉਹਨਾਂ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ, ਉਸ ਦੇ ਰਿਲੇਟਡ ਜਾਣਕਾਰੀ ਦਿੱਤੀ ਗਈ ਹੈ। ਉਸ ਦੇ ਵਿੱਚ ਅਸੀਂ ਜੋ ਅਸੀਂ ਆਨਲਾਈਨ ਅਕਾਊਂਟ ਬਣਾਉਂਦੇ ਹਾਂ ਸੋਸ਼ਲ ਮੀਡੀਆ 'ਤੇ ਜਾਂ ਈਮੇਲ ਅਕਾਊਂਟ ਬਣਾਉਂਦੇ ਹਾਂ, ਉਹਨਾਂ ਨੂੰ ਅਸੀਂ ਸੇਫ ਕਿਵੇਂ ਰੱਖ ਸਕਦੇ ਹਾਂ, ਉਹਨਾਂ ਦੇ ਵਿੱਚ ਅਸੀਂ ਜੋ ਪਾਸਵਰਡ ਬਣਾਉਣਾ ਹੈ ਉਹ ਕਿਵੇਂ ਅਸੀਂ ਸਟਰੋਂਗ, ਜੋ ਪਾਸਵਰਡ ਬਣਾਉਣਾ ਘੱਟੋ ਘੱਟ ਛੇ ਅੱਖਰਾਂ ਦਾ ਹੋਣਾ ਚਾਹੀਦਾ, ਛੇ ਅੱਖਰਾਂ ਤੋਂ ਘੱਟ ਨਹੀਂ ਹੋਣਾ ਚਾਹੀਦਾ। ਦੂਸਰਾ, ਜੋ ਅਸੀਂ ਆਨਲਾਈਨ ਬੈਂਕਿੰਗ ਟ੍ਰਾਂਜੈਕਸ਼ਨ ਕਰਦੇ ਹਾਂ, ਉਹਦੇ ਵਿੱਚ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਜਿਵੇਂ ਕਿ ਅਸੀਂ ਓ ਟੀ ਪੀ ਕਿਸੇ ਨਾਲ ਸ਼ੇਅਰ ਨਹੀਂ ਕਰਨੀ। ਦੂਸਰਾ, ਆਪਣੀ ਬੈਂਕ ਸਟੇਟਮੈਂਟ ਜਦੋਂ ਵੀ ਟਾਈਮ ਲੱਗਦਾ ਤਾਂ ਬੈਂਕ ਸਟੇਟਮੈਂਟ ਲੈਣੀ ਹੈ। ਦੂਸਰਾ, ਜੋ ਅਸੀਂ ਆਨਲਾਈਨ ਬਿੱਲ ਪੇ ਕਰ ਰਹੇ ਹਾਂ, ਪਾਣੀ ਦਾ ਬਿੱਲ, ਬਿਜਲੀ ਦਾ ਬਿੱਲ, ਗੈਸ ਦਾ ਬਿੱਲ ਜਾਂ ਰੀਚਾਰਜ ਕਰਵਾ ਰਹੇ ਹਾਂ, ਤਾਂ ਉਹ ਅਸੀਂ ਕਰਵਾਉਣ ਦੇ ਸਮੇਂ ਜੋ ਅਸੀਂ ਕੋਈ ਵੀ ਸਾਈਟ ਦੇ ਉੱਪਰ, ਗੌਰਮੈਂਟ ਦੀ ਸਾਈਟ ਆ, ਜਿਵੇਂ ਕਿ ਅਸੀਂ ਬਿਜਲੀ ਦਾ ਬਿੱਲ ਪੇ ਕਰ ਰਹੇ ਹਾਂ P S P C L ਦਾ, ਉਹਦੇ ਵਿੱਚ ਅਸੀਂ ਡਿਪਾਰਟ ਦੇਖਣੀ ਆ ਉਹ site P S P C L ਦੀ ਹੈ ਕਿ ਫਰੋਡ ਸਾਈਟ ਬਣੀ ਹੋਈ ਹੈ, ਕਿਉਂਕਿ ਬਹੁਤ ਸਾਰੀਆਂ ਫਰੋਡ ਸਾਈਟਾਂ ਬਣੀਆਂ ਹੋਈਆਂ ਨੇ। ਉਹਨਾਂ ਦੀ ਪਹਿਚਾਣ ਅਸੀਂ ਐਚ ਟੀ ਟੀ ਪੀ ਨਾਲ ਐਸ ਲੱਗਿਆ ਹੋਣਾ ਚਾਹੀਦਾ, ਜੇ ਐਸ ਨਹੀਂ ਲੱਗਿਆ ਤਾਂ ਉਹ ਫਰੋਡ ਸਾਈਟ ਆ, ਕੋਈ ਵੀ ਅਸੀਂ ਸਾਈਟ ਓਪਨ ਕਰਦੇ ਹਾਂ। ਦੂਸਰਾ, ਜੋ ਅਸੀਂ ਯੂ ਪੀ ਆਈ ਰਾਹੀਂ ਵੀ ਪੇਮੈਂਟ ਕਰਨੀ ਆ ਤਾਂ ਕਦੇ ਵੀ ਜੋ ਅਸੀਂ ਸੇਵਿੰਗ ਅਕਾਊਂਟ ਆ, ਜਿਸ ਦੇ ਵਿੱਚ ਸਾਡੀ ਲੱਖਾਂ ਜਾਂ ਹਜ਼ਾਰਾਂ ਦੇ ਵਿੱਚ ਸੇਵਿੰਗ ਪਈ ਆ, ਉਸ ਨੂੰ ਕਦੇ ਵੀ ਯੂ ਪੀ ਆਈ ਐਪ ਰਾਹੀਂ ਨਾ ਕਰੋ, ਅਲੱਗ ਤੋਂ ਅਕਾਊਂਟ ਓਪਨ ਕਰਵਾ ਕੇ ਉਸ ਰਾਹੀਂ ਪੇਮੈਂਟ ਕਰੋ। ਉਸ ਤੋਂ ਇਲਾਵਾ ਜੋ ਸਾਨੂੰ ਅਨਨੋਨ ਨੰਬਰਾਂ ਤੋਂ ਡੇਲੀ ਮੈਸੇਜ ਆਉਂਦੇ ਆ, ਉਹ ਜ਼ਿਆਦਾਤਰ ਫਰੋਡ ਰਿਲੇਟਡ ਹੀ ਹੁੰਦੇ ਆ, ਉਹਨਾਂ ਦੀ ਅਸੀਂ ਪਹਿਚਾਣ ਕਿਵੇਂ ਕਰ ਸਕਦੇ ਅਤੇ ਉਹਨਾਂ ਤੋਂ ਬਚ ਕਿਵੇਂ ਸਕਦੇ ਹਾਂ। ਉਸ ਦੇ ਵਿੱਚ ਕਿਸੇ ਬੈਂਕ ਵੱਲੋਂ ਜਾਂ PAN card, Aadhaar card update ਸੰਬੰਧੀ ਕੋਈ ਲਿੰਕ ਭੇਜਿਆ ਜਾਂਦਾ ਤਾਂ ਉਸ ਲਿੰਕ 'ਤੇ ਅਸੀਂ ਕਲਿੱਕ ਕਰਦੇ ਹਾਂ, ਇਨਫੋਰਮੇਸ਼ਨ ਦਿੰਦੇ ਹਾਂ, ਤਾਂ ਉਹ ਸਾਡੇ ਨਾਲ ਫਰੋਡ ਹੋ ਜਾਂਦਾ। ਤਾਂ ਅਸੀਂ ਉਸ ਦੇ ਵਿੱਚ ਦੱਸਿਆ ਕਿ ਉਹ ਪਹਿਲਾਂ ਤਾਂ ਤੁਸੀਂ ਲਿੰਕ ਤੋਂ ਹੀ ਪਹਿਚਾਣ ਕਰ ਸਕਦੇ ਹੋ, ਲਿੰਕ ਦੇ ਵਿੱਚ ਐਚ ਟੀ ਟੀ ਪੀ ਨਾਲ ਐਸ ਨਹੀਂ ਲੱਗਿਆ ਹੁੰਦਾ, ਫਰੋਡ ਰਿਲੇਟਡ ਮੈਸੇਜ ਹੁੰਦਾ, ਜਾਂ ਉਸ ਨੂੰ ਜੇ ਮੈਸੇਜ ਨੂੰ ਅਸੀਂ ਧਿਆਨ ਨਾਲ ਵੀ ਦੇਖਾਂਗੇ ਤਾਂ ਉਹਦੇ ਲਿਖਣ ਦੇ ਵਿੱਚ ਵੀ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਨੇ।
ਦੂਸਰਾ, ਸਾਡੇ ਕੋਲ ਜੋ WhatsApp ਦੇ ਉੱਪਰ ਆਡੀਓ ਕਾਲਸ ਜਾਂ ਵੀਡੀਓ ਕਾਲਸ ਆਰਟੀਫਿਸ਼ੀਅਲ ਇੰਟੈਲੀਜੈਂਸੀ ਟੈਕਨੀਕ ਨਾਲ ਆਉਂਦੀਆਂ ਨੇ, ਤਾਂ ਉਹਨਾਂ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ, ਉਹਨਾਂ ਦੀ ਪਹਿਚਾਣ ਕਿਵੇਂ ਕਰ ਸਕਦੇ ਹਾਂ? ਉਸ ਦੇ ਵਿੱਚ ਸਭ ਤੋਂ ਜ਼ਿਆਦਾ ਜੋ ਆਡੀਓ ਕਾਲਸ ਅਤੇ ਵੀਡੀਓ ਕਾਲਸ ਆ ਰਹੀਆਂ ਨੇ, ਉਹ ਕਿਸੇ ਵੀ ਸਾਡੇ ਫੈਮਿਲੀ ਮੈਂਬਰ ਦੀ ਜਾਂ ਰਿਲੇਟਿਵ ਦੀ ਉਹ ਮੁਸੀਬਤ ਦੇ ਵਿੱਚ ਨੇ, ਉਹਨਾਂ ਦੀ ਆਵਾਜ਼ ਜਾਂ ਉਹਨਾਂ ਦੀ ਬਾਡੀ ਸੇਮ ਉਹੀ ਬਾਡੀ ਲੈਂਗੁਏਜ ਅਸੀਂ ਪਹਿਚਾਣ ਹੀ ਨਹੀਂ ਕਰ ਪਾਉਂਦੇ ਕਿ ਕੋਈ ਸਾਡੇ ਨਾਲ ਕੋਈ ਹੋਰ ਕਾਲ ਕਰ ਰਿਹਾ। ਤਾਂ ਉਸ ਦੇ ਵਿੱਚ ਅਸੀਂ ਬਚਣ ਲਈ ਉਹਨਾਂ ਨੂੰ ਆਫਲਾਈਨ ਕਾਲ ਕਰ ਸਕਦੇ ਹਾਂ ਜਾਂ ਉਹਨਾਂ ਨਾਲ ਜਾਂ ਸਾਡਾ ਕੋਈ ਫੈਮਿਲੀ ਮੈਂਬਰ ਆ ਜਾਂ ਰਿਲੇਟਿਵ ਆ, ਉਹਨਾਂ ਨੂੰ ਅਸੀਂ ਕਾਲ ਕਰਕੇ ਪਤਾ ਕਰ ਸਕਦੇ ਹਾਂ ਕਿੱਥੇ ਹੈ, ਕਿ ਉਹ ਜ਼ਿਆਦਾਤਰ ਫਰੋਡ ਰਿਲੇਟਡ ਹੁੰਦੀਆਂ ਨੇ। ਦੂਸਰਾ, ਜੋ ਅਸੀਂ ਔਨਲਾਈਨ ਟੈਕਸੀ ਬੁੱਕ ਕਰਵਾਉਣੀ ਆ, ਉਹ ਹਮੇਸ਼ਾ ਅਸੀਂ ਵੈਰੀਫਾਈ ਐਪ ਤੋਂ ਕਰਵਾਉਣੀ ਆ, ਜਿਸ ਦੇ ਵਿੱਚ ਜੋ ਅਸੀਂ ਟੈਕਸੀ ਬੁੱਕ ਕਰਵਾਉਣ ਸਮੇਂ ਗੱਲਾਂ ਦਾ ਧਿਆਨ ਰੱਖਣਾ, ਡਰਾਈਵਰ ਦਾ ਨਾਮ, ਕਾਰ ਦਾ ਨਾਮ, ਕਾਰ ਕਾਰ ਦਾ ਨੰਬਰ। ਉਹ ਸਾਡੇ ਕੋਲ ਜਦੋਂ ਅਸੀਂ ਟੈਕਸੀ ਬੁੱਕ ਕਰਵਾਉਂਦੇ ਹਾਂ, ਉਸ ਐਪ ਦੇ ਉੱਪਰ ਆਉਂਦਾ। ਉਹ ਅਸੀਂ ਜਦੋਂ ਸਾਡੇ ਕੋਲ ਟੈਕਸੀ ਆ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਕਾਰ ਦਾ ਨੰਬਰ, ਕਾਰ ਦਾ ਮਾਡਲ, ਉਸ ਤੋਂ ਬਾਅਦ ਡਰਾਈਵਰ ਨੂੰ ਡਰਾਈਵਰ ਦਾ ਨਾਮ ਪੁੱਛਣਾ ਅਤੇ ਜਿਸ ਨੇ ਬੁੱਕ ਕਰਵਾਈ ਹੈ, ਡਰਾਈਵਰ ਕੋਲ ਵੀ ਉਸਦਾ ਨਾਮ ਆਉਂਦਾ, ਤਾਂ ਡਰਾਈਵਰ ਨੂੰ ਪੁੱਛ ਸਕਦੇ ਹਾਂ ਕਿ ਤੁਸੀਂ ਜੋ ਇੱਥੇ ਲੈਣ ਆਏ ਹੋ, ਉਹ ਕਿਸ ਨੂੰ ਲੈਣ ਆਏ ਹੋ। ਉਸ ਤੋਂ ਬਾਅਦ ਹੀ ਅਸੀਂ ਟੈਕਸੀ ਦੇ ਵਿੱਚ ਬੈਠਣਾ ਅਤੇ ਟੈਕਸੀ ਦੇ ਵਿੱਚ ਬੈਠ ਕੇ ਵੀ ਅਸੀਂ ਜੋ ਅਸੀਂ ਜਾ ਰਹੇ ਹਾਂ, ਜਿਸ ਜਗ੍ਹਾ 'ਤੇ ਜਾ ਰਹੇ ਹਾਂ, ਉਸਦੀ ਅਸੀਂ ਇਨਫੋਰਮੇਸ਼ਨ ਆਪਣੇ ਫੈਮਿਲੀ ਮੈਂਬਰ ਨਾਲ ਜਾਂ ਰਿਲੇਟਿਵ ਨਾਲ ਜਾਂ ਦੋਸਤਾਂ ਨਾਲ ਸ਼ੇਅਰ ਕਰਨੀ। ਇੱਕ ਤਾਂ ਅਸੀਂ ਸਾਈਬਰ ਕ੍ਰਾਈਮ ਦਾ ਨੰਬਰ ਸ਼ੇਅਰ ਕੀਤਾ ਹੈ, ਉੱਨੀ ਸੌ ਤੀਹ ਨੰਬਰ। ਇਸ ਨੰਬਰ 'ਤੇ ਅਸੀਂ ਕਾਲ ਕਰਕੇ ਕੰਪਲੇਂਟ ਰਜਿਸਟਰ ਕਰਵਾ ਸ ਕਰਵਾ ਦਿੰਦੇ ਹਾਂ। ਉਹ ਨੰਬਰ ਜਦੋਂ ਅਸੀਂ ਕੰਪਲੇਂਟ ਰਜਿਸਟਰ ਕਰਵਾਉਂਦੇ ਹਾਂ ਜਿਸ ਨੰਬਰ ਤੋਂ, ਉਹ ਸਾਡੇ ਕੋਲ ਕੰਪਲੇਂਟ ਨੰਬਰ ਆ ਜਾਂਦਾ, ਅਸੀਂ ਔਨਲਾਈਨ ਵੀ ਸਰਚ ਕਰ ਸਕਦੇ। ਜੇ ਤੁਸੀਂ ਉਸੇ ਟਾਈਮ ਹੀ ਕਾਲ ਕਰਕੇ ਕੰਪਲੇਂਟ ਰਜਿਸਟਰ ਕਰਵਾਉਣੀ ਆ ਉੱਨੀ ਸੌ ਤੀਹ ਨੰਬਰ 'ਤੇ ਸਾਈਬਰ ਕ੍ਰਾਈਮ 'ਤੇ, ਤੁਸੀਂ ਨਾਈਨਟੀ ਨਾਈਨ ਪਰਸੈਂਟ ਫਰੋਡ ਹੋਣ ਤੋਂ ਵੀ ਬਚ ਸਕਦੇ ਹੋ। ਦੂਸਰਾ, ਇਹਦੇ ਵਿੱਚ ਪਹਿਲੇ ਤਾਂ ਨੰਬਰ ਹੀ ਹੈ ਨਾਈਨਟੀ ਥਰਟੀ। ਦੂਸਰਾ, ਜੋ ਅਸੀਂ ਅਵੇਅਰ ਜੋ ਅਸੀਂ ਗੱਲਾਂ ਦਿੱਤੀਆਂ ਦੱਸੀਆਂ ਗਈਆਂ ਨੇ, ਜੋ ਇਸ ਦੇ ਵਿੱਚ ਸੈਸ਼ਨ ਦੇ ਵਿੱਚ ਬੁੱਕਲੈਟ ਵੀ ਦਿੱਤੀਆਂ ਗਈਆਂ ਨੇ, ਤਾਂ ਉਹਨਾਂ ਦੇ ਵਿੱਚ ਜੋ ਉਹਨਾਂ ਨੂੰ ਅਸੀਂ ਪਹਿਲਾਂ ਅਵੇਅਰ ਹੋ ਕੇ ਚੱਲਾਂਗੇ ਤਾਂ ਅਸੀਂ ਫਰੋਡ ਤੋਂ ਬਚ ਸਕਦੇ ਹਾਂ।